ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਅੱਜ ਦੀ ਜਿਹੜੀ ਕਥਾ ਹੈ ਉਹ ਬਹੁਤ ਵੈਲਿਊਏਬਲ ਹੈ, ਕਿਉਂਕਿ ਅੱਜ ਦੀ ਕਥਾ ਹੈਗੀ ਹੈ ਦਰਬਾਰ ਸਾਹਿਬ ਨੂੰ ਲੈ ਕੇ। ਇੰਡੀਆ ਦੇ ਵਿੱਚ ਜਿੰਨੇ ਵੀ ਧਰਮਾਂ ਦੇ ਲੋਕ ਹੈ, ਚਾਹੇ ਉਹ ਮੁਸਲਮਾਨ ਹੈ, ਹਿੰਦੂ ਹੈ, ਈਸਾਈ ਹੈ ਜਾਂ ਪਾਕਿਸਤਾਨ ਦੇ ਲੋਕ ਹੈ, ਜਿਹੜੇ ਦਰਬਾਰ ਸਾਹਿਬ ਦੇ ਬਾਰੇ ਜਾਣਦੇ ਹੈ, ਉਹ ਸਭ ਨੂੰ ਇਹੀ ਪਤਾ ਹੈ ਕਿ ਦਰਬਾਰ ਸਾਹਿਬ ਦੀ ਜਿਹੜੀ ਨੀਂਹ ਪੱਥਰ ਹੈ ਉਹ ਇੱਕ ਮੁਸਲਮਾਨ ਫਕੀਰ ਸੂਫੀ ਪੀਰ ਮੀਆਂ ਮੀਰ ਸਰਕਾਰ ਨੇ ਰੱਖੀ ਹੈ ਤੇ ਗੁਰੂ ਅਰਜਨ ਦੇਵ ਜੀ ਨੇ ਉਹਨਾਂ ਕੋਲ ਰਖਾਈ ਸੀ। ਤੇ ਜਦ ਕਿ ਵੀਰੋ ਸਿੱਖੀ ਦੇ ਇੱਕ ਬਹੁਤ ਵੱਡੇ ਵਿਦਵਾਨ ਬਾਬਾ ਬੰਤਾ ਸਿੰਘ ਉਹ ਕਹਿ ਰਿਹਾ ਹੈ ਕਿ ਇਹ ਝੂਠੀ ਗੱਲ ਹੈ, ਇਹ ਝੂਠੀ ਕਥਾ ਬਣਾਈ ਹੈ। ਤੇ ਦੂਸਰੇ ਬੰਨੇ ਸਿੱਖੀ ਦੇ ਦੂਸਰੇ ਵੱਡੇ ਵਿਦਵਾਨ ਸੰਤ ਸਿੰਘ ਮਸਕੀਨ ਹੋਣੀ, ਜਿਨ੍ਹਾਂ ਨੂੰ ਲੋਕ ਜ਼ਿਆਦਾ ਸੁਣਦੇ ਹੈ, ਜ਼ਿਆਦਾ ਸਤਿਕਾਰ ਦਿੰਦੇ ਆ, ਉਹ ਕਹਿੰਦੇ ਹੈ ਕਿ ਜਨਾਬ ਇਹ ਨੀਂਹ ਪੱਥਰ ਮੀਆਂ ਮੀਰ ਸਰਕਾਰ ਨੇ ਰੱਖੀ ਹੈ। ਵੀਰੋ ਹੁਣ ਦੋਨਾਂ ਵਿਦਵਾਨਾਂ ਦੇ ਅਸੀਂ ਦਲਾਇਲ ਸੁਣਨੇ ਆ, ਫਿਰ ਵੀਰੋ ਗੱਲਬਾਤ ਕਰਾਂਗੇ ਕਿ ਨੀਂਹ ਪੱਥਰ ਕਿਸ ਨੇ ਰਖਾਈ ਸੀ, ਕੀ ਹੈ ਇਹਦੀ ਅਸਲ ਹਕੀਕਤ। ਵੀਰੋ ਬਹੁਤ ਇਨਫੋਰਮੇਟਿਵ ਕਥਾ ਹੈ, ਸੋ ਚੱਲ ਕਥਾ ਸੁਣਨੇ ਤੇ ਇਸ ਦੇ ਬਾਰੇ ਜਾਣਦੇ ਹਾਂ।
ਗੁਰਮੁਖ ਪਿਆਰੇ ਕਹਿੰਦੇ ਵੀ ਬਾਬਾ ਜੀ, ਕੁਝ ਸਾਲ ਪਹਿਲਾਂ ਇੱਕ ਤੁਹਾਡੀ ਕਥਾ ਮਿਲਦੀ ਹੈ ਜਿੱਥੇ ਤੁਸੀਂ ਆਖਿਆ ਸੀ ਹਰਮੰਦਰ ਸਾਹਿਬ ਦੀ ਨੀਂਹ ਰੱਖਣ ਸਮੇਂ ਇੱਕ ਇੱਟ ਸਾਈਂ ਮੀਆਂ ਮੀਰ ਜੀ ਕੋਲੋਂ ਗੁਰੂ ਅਰਜਨ ਸਾਹਿਬ ਨੇ ਰਖਵਾਈ ਹੈ। ਹੁਣ ਕੁਝ ਦਿਨ ਪਹਿਲਾਂ ਤੁਹਾਡੀ ਇੱਕ ਕਥਾ ਮਿਲੀ ਹੈ ਜਿੱਥੇ ਤੁਸੀਂ ਆਖਿਆ ਵੀ ਸਾਈਂ ਮੀਆਂ ਮੀਰ ਨੇ ਨੀਂਹ ਨਹੀਂ ਰੱਖੀ, ਨੀਂਹ ਗੁਰੂ ਅਰਜਨ ਸਾਹਿਬ ਨੇ ਰੱਖੀ ਹੈ, ਸੇਵਾ ਵਿੱਚ ਨਾਲ ਜ਼ਰੂਰ ਸਾਈਂ ਮੀਆਂ ਮੀਰ ਨੂੰ ਲਾਇਆ ਹੈ। ਦੋਨਾਂ ਵਿੱਚੋਂ ਠੀਕ ਕੀ ਹੈ? ਦਰਅਸਲ ਸਿੱਖ ਧਰਮ ਦੇ ਕਈ ਇਤਿਹਾਸਕ ਗ੍ਰੰਥ ਨੇ। ਸਾਡਾ ਇੱਕ ਇਤਿਹਾਸਕ ਗ੍ਰੰਥ ਹੈ ਪੰਥ ਪ੍ਰਕਾਸ਼, ਗਿਆਨੀ ਗਿਆਨ ਸਿੰਘ ਹੋਣਾ ਦਾ ਲਿਖਿਆ। ਉਹਦੇ ਤੀਸਰੇ ਐਡੀਸ਼ਨ ਵਿੱਚ ਲਿਖਿਆ ਹੈ ਵੀ ਹਰਮੰਦਰ ਸਾਹਿਬ ਦੀ ਨੀਂਹ ਜਦੋਂ ਰੱਖੀ ਗਈ ਤੇ ਸਾਈਂ ਮੀਆਂ ਮੀਰ ਜੀ ਨੇ ਇੱਟ ਟਿਕਾਈ ਹੈ। ਤੋ ਮੈਂ ਉਸ ਸਾਖੀ ਦਾ ਜ਼ਿਕਰ ਕਰ ਰਿਹਾ ਸੀ ਕਥਾ ਦੇ ਵਿੱਚ, ਔਰ ਸਕੂਲਾਂ ਵਿੱਚ ਵੀ ਤਕਰੀਬਨ ਇਹੀ ਪੜ੍ਹਾਇਆ ਗਿਆ। ਹੁਣ ਤੁਸੀਂ ਆਖੋਗੇ ਵੀ ਉਹਦੇ ਵਿੱਚ ਤੋਹੀਨ ਕਾਹਦੀ ਹੈ ਸਾਡੀ, ਜੇ ਮੰਨ ਲਿਆ ਜਾਵੇ ਵੀ ਸਾਈਂ ਮੀਆਂ ਮੀਰ ਜੀ ਨੇ ਨੀਂਹ ਰੱਖੀ ਹਰਮੰਦਰ ਸਾਹਿਬ ਦੀ।
ਬਿਲਕੁਲ, ਤੁਹਾਡੀਆਂ ਕਿਤਾਬਾਂ 'ਚ ਵੀ ਇਹੀ ਲਿਖਿਆ।
ਬਹੁਤਾਤ ਗ੍ਰੰਥਾਂ ਵਿੱਚ ਇਹੀ ਜ਼ਿਕਰ ਹੈ ਵੀ ਗੁਰੂ ਅਰਜਨ ਸਾਹਿਬ ਨੇ ਨੀਂਹ ਰੱਖੀ ਹੈ। ਹੁਣ ਹੋਇਆ ਕੀ ਹੈ, ਇੱਕ ਬਹੁਤ ਵੱਡੀ ਸਾਜ਼ਿਸ਼ ਰਚੀ ਜਾ ਰਹੀ ਹੈ ਅੱਜ ਕੱਲ੍ਹ। ਕੁਝ ਮੁਸਲਮਾਨ ਆਲਮ ਫਾਜ਼ਲ ਇਹ ਤਰਕ ਦੇ ਰਹੇ ਨੇ, ਸੁਣਿਆ ਹੋਵੇਗਾ ਤੁਸੀਂ ਸੋਸ਼ਲ ਮੀਡੀਆ ਤੇ, YouTube ਤੇ, ਅਖੇ ਜੀ ਗੁਰੂ ਅਰਜਨ ਸਾਹਿਬ ਸਾਈਂ ਮੀਆਂ ਮੀਰ ਦੇ ਚੇਲੇ ਸਨ, ਸਾਈਂ ਮੀਆਂ ਮੀਰ ਚੇਲਾ ਨਹੀਂ ਸੀ ਗੁਰੂ ਅਰਜਨ ਸਾਹਿਬ ਦਾ।
ਅੱਛਾ, ਕਿਹੜੀ ਸਾਲ?
ਇਸੇ ਕਰਕੇ ਹੀ ਅਖੇ ਗੁਰੂ ਅਰਜਨ ਸਾਹਿਬ ਨੇ ਆਪਣੇ ਮੁਰਸ਼ਿਦ ਕੋਲੋਂ ਨੀਂਹ ਰਖਾਈ ਹੈ, ਸਾਈਂ ਮੀਆਂ ਮੀਰ ਕੋਲੋਂ।
ਨਾ, ਇਸ ਤਰ੍ਹਾਂ ਦੀ ਕੋਈ ਤਰਕ ਨਹੀਂ ਕਰ ਰਹੇ ਮੁਸਲਮਾਨ।
ਆਪਾਂ ਆਮ ਵੇਹਨੇ ਆ ਨਾ ਸਿੱਖੀ ਵਿੱਚ ਗ੍ਰੰਥੀ ਸਿੰਘ ਕੋਲੋਂ ਨੀਂਹ ਰਖਾਈ ਦੀ ਹੈ ਜਾਂ ਪੰਜਾਂ ਪਿਆਰਿਆਂ ਕੋਲੋਂ, ਕਿਉਂਕਿ ਆਪਾਂ ਆਪਦੇ ਨਾਲ ਉਹਨਾਂ ਨੂੰ ਵੱਡਾ ਸਮਝਦੇ ਆ।
ਦੂਸਰਾ ਇਹਨਾਂ ਨੇ ਤਰਕ ਦਿੱਤਾ ਵੀ ਇਹ ਮੀਆਂ ਮੀਰ ਨੇ ਜਦੋਂ ਨੀਂਹ ਰੱਖੀ ਹੈ, ਉਹ ਜਿਹੜੀਆਂ 5-6 ਇੱਟਾਂ ਆਈਆਂ ਨੇ ਉਹ ਅਖੇ ਕਾਬੇ ਤੋਂ ਆਈਆਂ ਨੇ, ਇਸ ਕਰਕੇ ਹਰਮੰਦਰ ਸਾਹਿਬ ਮੁਸਲਮਾਨਾਂ ਦਾ ਹੀ ਸਥਾਨ ਹੈ।
ਗੁਰੂ ਅਰਜਨ ਦੇਵ ਤੋਂ ਮੀਆਂ ਮੀਰ ਜੀ 13 ਸਾਲ ਛੋਟੇ ਸੀ, ਉਹਨਾਂ ਦੇ ਮੁਰਸ਼ਿਦ ਉਹ ਕਿਵੇਂ ਹੋ ਸਕਦੇ ਨੇ?
ਹੁਣ ਸੋਚਣ ਵਾਲੀ ਗੱਲ ਇਹ ਹੈ ਵੀ ਧੱਕੋ ਜ਼ੋਰੀ ਸਾਡੇ ਸਥਾਨ ਨੂੰ ਆਪਣੇ ਵੱਲ ਖਿੱਚ ਰਹੇ ਹੋ।
ਨਹੀਂ, ਇਹ ਵੀ ਗਲਤ ਹੈ, ਇਹ ਵੀ ਤਰਕ ਗਲਤ ਹੈ।
ਫਿਰ ਮੈਂ ਸਾਰੇ ਗ੍ਰੰਥਾਂ ਵੱਲ ਧਿਆਨ ਦਿੱਤਾ ਵੀ ਬਹੁਮਤ ਵੇਖੀਏ ਕਿਹੜੇ ਪਾਸੇ ਹੈ। ਹਰਮੰਦਰ ਸਾਹਿਬ ਦੀ ਨੀਂਹ ਰੱਖਣ ਦਾ ਸਭ ਤੋਂ ਪਹਿਲਾ ਜ਼ਿਕਰ ਭਾਰਤ ਅੰਦਰ ਅਗਰ ਕਿਸੇ ਗ੍ਰੰਥ ਵਿੱਚ ਆਇਆ ਹੈ, ਉਹ ਆਇਆ ਹੈ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ, ਤੇ ਲਿਖਣ ਵਾਲੇ ਨੇ ਕਵੀਰਾਜ ਸੰਤੋਖ ਸਿੰਘ। ਇਹ ਗ੍ਰੰਥ 1843 ਵਿੱਚ ਪਬਲਿਸ਼ ਹੁੰਦਾ ਹੈ। ਉਹ ਲਿਖਦੇ ਨੇ, ਇਮ ਅਰਦਾਸ ਕਰੀ ਬ੍ਰਿਧ ਜਬੈ, ਸ਼੍ਰੀ ਅਰਜਨ ਕਰ ਪੰਕਜ ਤਬੈ, ਗਹੀ ਈਂਟ ਤਹਿ ਕਰੀ ਟਿਕਾਵਨ, ਮੰਦਰ ਅਬਚਲ ਨੀਵ ਰਖਾਵਨ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਹੱਥੀਂ ਇੱਟ ਲੈ ਕੇ ਆਪ ਹਰਮੰਦਰ ਸਾਹਿਬ ਦੀ ਨੀਂਹ ਰੱਖੀ। ਹੁਣ ਇਹਦੇ ਬਾਅਦ ਆ ਜਾਓ ਤਵਾਰੀਖ ਗੁਰੂ ਖਾਲਸਾ, ਜੋ 1885 ਈਸਵੀ ਵਿੱਚ ਪਬਲਿਸ਼ ਹੁੰਦਾ ਹੈ। ਇਹਦੇ ਵਿੱਚ ਵੀ ਇਹੀ ਲਿਖਿਆ ਗਿਆ ਵੀ ਨੀਂਹ ਗੁਰੂ ਅਰਜਨ ਸਾਹਿਬ ਨੇ ਰੱਖੀ ਹੈ, ਗਿਆਨੀ ਗਿਆਨ ਸਿੰਘ ਹੋਣਾ ਲਿਖਿਆ ਹੈ। ਸਭ ਤੋਂ ਪਹਿਲਾਂ ਸਾਈਂ ਮੀਆਂ ਮੀਰ ਦੇ ਨੀਂਹ ਰੱਖਣ ਬਾਬਤ ਜ਼ਿਕਰ ਕਿੱਥੇ ਮਿਲਿਆ ਹੈ, ਤੋ ਸੁਣ ਲਿਓ। ਪੁਸਤਕ ਹੈ ਤਵਾਰੀਖੇ Punjab ਬੂਟੇ ਸ਼ਾਹ ਦੀ। ਇਹਦਾ ਅਸਲ ਨਾਮ ਸੀ ਗੁਲਾਮ ਮੁਹੀਉਦੀਨ। ਇਹ ਬੰਦਾ ਬ੍ਰਿਟਿਸ਼ ਆਰਮੀ ਮੁਸਲਿਮ ਕਾਰਪਸ ਦੇ ਵਿੱਚ ਜੌਬ ਕਰਦਾ ਸੀ, ਬ੍ਰਿਟਿਸ਼ ਲੋਕਾਂ ਕੋਲੋਂ ਤਨਖਾਹ ਲੈਂਦਾ ਸੀ ਔਰ Punjab ਵਿੱਚ ਮੌਲਵੀ ਦਾ ਕੰਮ ਕਰਦਾ ਸੀ। ਇਹਨੇ ਗੁਰਪ੍ਰਤਾਪ ਸੂਰਜ ਗ੍ਰੰਥ ਤੋਂ ਬਾਅਦਾਂ 4 ਤੋਂ 5 ਸਾਲ ਦਾ ਫਾਸਲਾ ਆਪਣੀ ਪੁਸਤਕ ਤਵਾਰੀਖੇ Punjab ਦੇ ਵਿੱਚ ਲਿਖਿਆ ਹੈ ਵੀ ਸਾਈਂ ਮੀਆਂ ਮੀਰ ਕੋਲੋਂ ਗੁਰੂ ਅਰਜਨ ਸਾਹਿਬ ਨੇ ਨੀਂਹ ਰਖਵਾਈ। ਇਹਦੇ ਬਾਅਦ ਕੀ ਹੋਇਆ? ਸਿੱਖ ਜਗਤ ਦੇ ਮਹਾਨ ਵਿਦਵਾਨ ਗਿਆਨੀ ਗਿਆਨ ਸਿੰਘ ਨੇ ਜਦੋਂ ਪੰਥ ਪ੍ਰਕਾਸ਼ ਲਿਖਿਆ, ਉਹਨਾਂ ਪਹਿਲੇ ਤੇ ਦੂਜੇ ਐਡੀਸ਼ਨ ਦੇ ਵਿੱਚ ਕਿਤੇ ਜ਼ਿਕਰ ਨਹੀਂ ਕੀਤਾ ਵੀ ਨੀਂਹ ਮੀਆਂ ਮੀਰ ਨੇ ਰੱਖੀ ਹੈ। ਅਚਾਨਕ ਤੀਸਰਾ ਐਡੀਸ਼ਨ ਜਿਹੜਾ ਛਪਦਾ ਹੈ, ਉਹਦੇ ਵਿੱਚ ਜ਼ਿਕਰ ਕਰ ਦਿੱਤਾ ਗਿਆ ਵੀ ਨੀਂਹ ਮੀਆਂ ਮੀਰ ਨੇ ਰੱਖੀ ਹੈ। ਹੁਣ ਸੋਚਣ ਵਾਲੀ ਗੱਲ ਇਹ ਹੈ, ਪੰਥ ਪ੍ਰਕਾਸ਼ ਦੇ ਤੀਜੇ ਐਡੀਸ਼ਨ ਵਿੱਚ ਕਿਉਂ ਲਿਖਣਗੇ ਵੀ ਨੀਂਹ ਮੀਆਂ ਮੀਰ ਨੇ ਰੱਖੀ, ਜਦੋਂ ਪਹਿਲੇ ਦੋਵਾਂ ਐਡੀਸ਼ਨਾਂ 'ਚ ਨਹੀਂ ਲਿਖਿਆ?
ਇਹ ਕਿਵੇਂ?
ਤੋ ਇਹ ਗੋਰਿਆਂ ਨੇ ਸ਼ਰਾਰਤ ਕਰਵਾਈ। ਹੁਣ ਤੁਸੀਂ ਆਖੋਗੇ ਅਸੀਂ ਕਿਤਾਬਾਂ 'ਚ ਪੜ੍ਹਿਆ, ਜਦੋਂ ਸਕੂਲ ਪੜ੍ਹਦੇ ਸਾਂ, ਉੱਥੇ ਕਿੱਥੋਂ ਆਇਆ? ਉਹ ਵੀ ਸੁਣ ਲਿਓ ਕਿਵੇਂ ਆਇਆ ਹੈ। ਬਿਨਾਂ ਪੜਤਾਲ ਤੋਂ ਕੈਪਟਨ ਮੁਰੇ ਵਰਗੇ ਬ੍ਰਿਟਿਸ਼ ਐਡਮਿਨਿਸਟ੍ਰੇਸ਼ਨ ਦੇ ਅਫਸਰਾਂ ਨੇ ਕਮਾਂਡ ਦੇ ਕੇ ਦਾ ਮਿਊਨਿਸਪਲ ਬਾਡੀਜ਼ ਆਫ ਅੰਮ੍ਰਿਤਸਰ ਦੀਆਂ ਰੈਕੋਰਡ ਬੁੱਕਸ ਦੇ ਵਿੱਚ, ਸਰਕਾਰ ਦੀਆਂ ਕਿਤਾਬਾਂ ਦੇ ਵਿੱਚ ਜਾਣ ਕੇ ਲਿਖਵਾ ਦਿੱਤਾ, "Foundation stone was laid by Mian Mir", ਵੀ ਹਰਮੰਦਰ ਸਾਹਿਬ ਦਾ ਨੀਂਹ ਪੱਥਰ ਮੀਆਂ ਮੀਰ ਨੇ ਰੱਖਿਆ ਹੈ। ਉਹ ਫਿਰ ਹੌਲੀ ਹੌਲੀ ਸਾਡੀਆਂ ਕਿਤਾਬਾਂ 'ਚ ਆ ਗਿਆ ਤੇ ਅੱਜ ਤੱਕ ਪੜ੍ਹਦੇ ਆ ਰਹੇ ਹਾਂ। 100 ਵਾਰ ਝੂਠ ਮਾਰੋ ਤੇ ਸੱਚ ਹੋ ਜਾਂਦਾ ਹੈ।
ਆਓ ਨਿਰਣਾ ਕਰੀਏ ਨੀਂਹ ਕਿਸ ਨੇ ਰੱਖੀ ਹੈ। ਇੱਕ ਬੰਨੇ ਕਵੀ ਸੰਤੋਖ ਸਿੰਘ ਹੈ, ਇੱਕ ਬੰਨੇ ਗਿਆਨੀ ਰਤਨ ਸਿੰਘ ਜੀ ਭੰਗੂ ਨੇ, ਜਿਹੜੇ ਆਂਹਦੇ ਨੇ ਹਰਿਮੰਦਰ ਸਾਹਿਬ ਦੀ ਨੀਂਹ ਗੁਰੂ ਅਰਜਨ ਸਾਹਿਬ ਨੇ ਰੱਖੀ। ਇਹ ਉਹ ਲੋਕ ਨੇ ਜਿਨ੍ਹਾਂ ਦਾ ਜੀਵਨ ਸਿੱਖੀ ਦੇ ਸਿਧਾਂਤ ਤੇ ਚੱਲਦਿਆਂ ਲੰਘਿਆ ਹੈ। ਦੂਸਰੀ ਤਰਫ ਬੂਟੇ ਸ਼ਾਹ ਮੁਸਲਮਾਨ ਹੈ। ਬੂਟੇ ਸ਼ਾਹ ਆਂਹਦਾ ਹੈ ਮੀਆਂ ਮੀਰ ਨੇ ਨੀਂਹ ਰੱਖੀ, ਪਰ ਉਹਦੇ ਵਿੱਚ ਲੌਜਿਕ ਕੋਈ ਨਹੀਂ ਹੈ। ਉਹਨੇ ਕਿਤੇ ਚਾਨਣਾ ਨਹੀਂ ਪਾਇਆ ਵੀ ਇਹ ਇਤਿਹਾਸ ਉਹਨੇ ਕਿੱਥੋਂ ਲੈ ਕੇ ਲਿਖਿਆ ਹੈ। ਪਰ ਜਦੋਂ ਕਵੀ ਸੰਤੋਖ ਸਿੰਘ ਨੂੰ ਪੜ੍ਹਦੇ ਹਾਂ ਤਾਂ ਉੱਥੇ ਇੱਕ ਲੌਜਿਕ ਮਿਲਦਾ ਹੈ। ਉਹਨਾਂ ਜਗ੍ਹਾ ਜਗ੍ਹਾ ਜ਼ਿਕਰ ਕੀਤਾ ਹੈ ਵੀ ਸਿੱਖੀ ਦਾ ਇਹ ਸਿਧਾਂਤ ਰਿਹਾ ਹੈ, ਗੁਰੂ ਸਾਹਿਬਾਨਾਂ ਨੇ ਚਾਹੇ ਕਰਤਾਰਪੁਰ ਵਸਾਇਆ, ਚਾਹੇ ਖਡੂਰ ਸਾਹਿਬ ਵਸਾਇਆ, ਚਾਹੇ ਗੋਇੰਦਵਾਲ ਸਾਹਿਬ ਵਸਾਇਆ, ਸੰਤੋਖਸਰ ਬਣਾਇਆ, ਤਰਨ ਤਾਰਨ ਵਸਾਇਆ, ਅਕਾਲ ਤਖਤ ਵਸਾਇਆ, ਕੀਰਤਪੁਰ ਬਣਾਇਆ, ਹਰਗੋਬਿੰਦਪੁਰ ਬਣਾਇਆ, ਅਨੰਦਪੁਰ ਸਾਜਿਆ, ਪਾਉਂਟਾ ਸਾਹਿਬ ਬਣਾਇਆ, ਲੋਹਗੜ੍ਹ ਬਣਾਇਆ, ਸਾਰਿਆਂ ਦਾ ਨੀਂਹ ਪੱਥਰ ਗੁਰੂ ਸਾਹਿਬਾਨਾਂ ਨੇ ਹੱਥੀਂ ਰੱਖਿਆ ਹੈ। ਤੇ ਹਰਮੰਦਰ ਸਾਹਿਬ ਵੇਲੇ ਕੀ ਮੁਸ਼ਕਲ ਆ ਗਈ ਵੀ ਮੀਆਂ ਮੀਰ ਕੋਲੋਂ ਨੀਂਹ ਪੱਥਰ ਰਖਵਾਉਣਗੇ? ਇਹਦੇ 'ਚ ਲੌਜਿਕ ਵੀ ਹੈ। ਤੁਸੀਂ ਆਖੋਗੇ ਜੀ ਸਾਂਝੀਵਾਲਤਾ ਕਰਕੇ ਨੀਂਹ ਪੱਥਰ ਰਖਾਇਆ, ਕੀ ਗੱਲ ਹੈ? ਗੁਰੂ ਅਰਜਨ ਸਾਹਿਬ ਤੋਂ ਪਹਿਲੇ ਚਾਰ ਗੁਰੂ ਸਾਂਝੀਵਾਲਤਾ ਦੀ ਗੱਲ ਨਹੀਂ ਸੀ ਕਰਦੇ? ਜਾਂ ਬਾਅਦ ਵਿੱਚ ਜਿਹੜੇ ਗੁਰੂ ਹੋਏ ਉਹਨਾਂ ਨਹੀਂ ਸਾਂਝੀਵਾਲਤਾ ਦੀ ਗੱਲ ਕੀਤੀ? ਉਹਨਾਂ ਕਿਸੇ ਮੁਸਲਮਾਨ ਕੋਲੋਂ ਜਾਂ ਕਿਸੇ ਹਿੰਦੂ ਕੋਲੋਂ ਨੀਂਹ ਪੱਥਰ ਕਿਉਂ ਨਹੀਂ ਰਖਾਇਆ? ਸਾਂਝੀਵਾਲਤਾ ਦੀ ਗੱਲ ਸਿਰਫ ਇੰਨੀ ਹੈ, ਮੀਆਂ ਮੀਰ ਵਰਗੇ ਮੁਸਲਮਾਨ ਹੋਰ ਕਈ ਸਨਾਤਨੀਏ ਸੰਤ ਸੇਵਾ ਵਿੱਚ ਲੱਗਦੇ ਰਹੇ ਨੇ, ਇਹਦੇ ਤੋਂ ਵੱਧ ਕੇ ਕੁਝ ਨਹੀਂ। ਹਾਂ, ਇਹੀ ਸਾਂਝੀਵਾਲਤਾ ਹੈ, ਗੁਰਦੁਆਰਾ ਸਾਰਿਆਂ ਲਈ ਖੁੱਲ੍ਹਾ ਹੈ, ਤਨ ਦੀ ਖੁਰਾਕ ਲੰਗਰ ਛਕਣਾ ਹੈ, ਮੁਸਲਮਾਨ, ਹਿੰਦੂ, ਈਸਾਈ, ਸਿੱਖ ਸਾਰੇ ਆ ਜਾਓ। ਮਨ ਦੀ ਖੁਰਾਕ ਕੀਰਤਨ ਸੁਣਨਾ ਹੈ, ਸਾਰੇ ਹੀ ਆ ਸਕਦੇ ਨੇ। ਇਤਿਹਾਸਕ ਗ੍ਰੰਥਾਂ ਦੇ ਨਾਲ ਨਾਲ ਬੁਲੰਦ ਹਸਤੀਆਂ ਦਾ ਵੀ ਜ਼ਿਕਰ ਕਰ ਦਵਾਂ, ਉਹਨਾਂ ਨੇ ਵੀ ਇਹੀ ਵਿਚਾਰ ਰੱਖੇ ਨੇ। ਦਮਦਮੀ ਟਕਸਾਲ ਦੇ ਮਹਾਂਪੁਰਸ਼ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲੇ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਸਾਰਿਆਂ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਗੁਰੂ ਅਰਜਨ ਸਾਹਿਬ ਨੇ ਰੱਖਿਆ ਹੀ ਕਥਾ ਕੀਰਤਨ ਵਿੱਚ ਸੁਣਾਇਆ ਹੈ। ਇੱਕ ਬਹੁਤ ਵੱਡੀ ਗਵਾਹੀ ਦੇਣ ਲੱਗਾ, ਗਿਆਨੀ ਕਿਰਪਾਲ ਸਿੰਘ ਹੋਏ ਨੇ। 30 ਸਾਲ ਦੇ ਇਰਦ ਗਿਰਦ ਹਰਮੰਦਰ ਸਾਹਿਬ ਗ੍ਰੰਥੀ, ਹੈੱਡ ਗ੍ਰੰਥੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਾਲੀ ਉਹਨਾਂ ਸੇਵਾ ਨਿਭਾਈ ਹੈ 1958 ਈਸਵੀ ਤੋਂ ਲੈ ਕੇ। ਉਹਨਾਂ ਸਿੱਖ ਰੈਫਰੈਂਸ ਲਾਇਬ੍ਰੇਰੀ ਤੋਂ ਪੁਰਾਣੇ ਖਰੜੇ ਲੈ ਕੇ ਹਰਮੰਦਰ ਸਾਹਿਬ ਦਾ ਨੀਂਹ ਪੱਥਰ ਰੱਖਣ ਬਾਰੇ ਵਿਚਾਰ ਕੀਤੀ ਵੀ ਗੁਰੂ ਅਰਜਨ ਸਾਹਿਬ ਨੇ ਰੱਖਿਆ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਮਤਿ ਪ੍ਰਕਾਸ਼ ਦੇ ਵਿੱਚ ਜਨਵਰੀ 1988 ਦੇ ਦਰਮਿਆਨ ਇਹ ਲਿਖਤਾਂ ਛਾਪੀਆਂ ਗਈਆਂ। The Golden History of the Golden Temple SGPC ਵੱਲੋਂ ਇੱਕ ਲਿਖਤ ਪ੍ਰਫੁੱਲਤ ਹੋਈ 1991 ਵਿੱਚ, ਉਹਦੇ 'ਚ ਵੀ ਇਹੀ ਮਾਨਤਾ ਨੂੰ ਦਰਜਾ ਦਿੱਤਾ ਗਿਆ ਹੈ। ਤੋ ਇੱਥੇ ਬੜੀਆਂ ਗਵਾਹੀਆਂ ਨੇ। ਫਾਈਨਲ ਡਿਸੀਜਨ ਆਪਾਂ ਗੁਰਬਾਣੀ ਤੋਂ ਪੁੱਛ ਲੈਂਦੇ ਹਾਂ। ਕਈ ਆਖਣਗੇ ਜੀ ਨਹੀਂ, ਇਹਦਾ ਅੰਤਰੀ ਭਾਵ ਹੈ, ਪਰ ਸਿੱਧ ਕਰੋ ਵੀ ਬਾਹਰ ਮੁਖੀ ਭਾਵ ਨਹੀਂ ਹੁੰਦਾ ਬਾਣੀ ਦਾ। ਦੋਵੇਂ ਪੱਖ ਹੁੰਦੇ ਨੇ, ਅੰਤਰਮੁਖੀ ਵੀ ਹੁੰਦਾ, ਬਾਹਰ ਮੁਖੀ ਵੀ। ਡਿਠੈ ਸਭੈ ਥਾਵ, ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾ ਤੂੰ ਸੋਹਿਆ। Guru Arjan Sahib, he is the architect of destiny. That Supreme Lord in the form of Guru Arjan, he is the designer of Harmandir Sahib. Harmandir Sahib ਆਪ ਗੁਰੂ ਅਰਜਨ ਸਾਹਿਬ ਨੇ ਸਾਜਿਆ ਹੈ। ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ, ਹਰ ਹਾ ਨਾਨਕ ਕਸਮਲ ਜਾਹੇ। ਨਾਇ ਰਾਮ ਦਾਸ ਸਰ, ਰਾਮਦਾਸਪੁਰ ਵਿੱਚ ਜਿਹੜਾ ਹਰਮੰਦਰ ਸਾਹਿਬ ਹੈ, ਵਿਧਾਤਾ ਨੇ ਗੁਰੂ ਅਰਜਨ ਦੇ ਰੂਪ ਵਿੱਚ ਆਪ ਸਾਜਿਆ ਹੈ। ਤੋ ਇਸ ਗੱਲ ਨੂੰ ਸਮਝ ਲਿਓ, ਜੇ ਕੋਈ ਕੱਲ ਨੂੰ ਆਖੇ ਵੀ ਸੱਚਖੰਡ ਹਰਮੰਦਰ ਸਾਹਿਬ ਹਿੰਦੂ ਧਰਮ ਦਾ ਮੰਦਰ ਹੈ, ਜੇ ਕੋਈ ਆਖੇ ਮੁਸਲਮਾਨਾਂ ਦੀ ਮਸਜਿਦ ਹੈ, ਇਹ ਗੁਰੂ ਸਾਹਿਬ ਦੀ ਸਾਡੇ ਪਾਵਨ ਅਸਥਾਨ ਦੀ ਤੋਹੀਨ ਹੈ। ਇੱਥੇ ਮੀਆਂ ਮੀਰ ਜੀ ਵਰਗੇ ਜਾਂ ਹੋਰ ਸਨਾਤਨੀਏ ਮਹਾਪੁਰਸ਼ ਸਾਰੇ ਹੀ ਗੁਰੂ ਅਰਜਨ ਸਾਹਿਬ ਦੇ ਸੇਵਕ ਹੋਏ ਨੇ। ਖਸਮ ਗੁਰੂ ਅਰਜਨ ਹੀ ਹੈ, ਜਿਹਦੇ ਬਾਰੇ ਬਾਣੀ ਆਂਦੀ ਹੈ, ਭੰਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਪ੍ਰਤੱਖ ਹਰ ਅਕਾਲ ਸਰੂਪ ਨੇ। ਤੋ ਸਾਰੇ ਕਾਰਜ ਉਹਨਾਂ ਦੇ ਹੱਥੀਂ ਸੰਪੰਨ ਹੋਏ ਹੀ ਪ੍ਰਫੁੱਲਤ ਹੁੰਦੇ ਨੇ। ਬਾਕੀ ਸੇਵਾ ਵਿੱਚ ਬਾਬਾ ਬੁੱਢਾ ਸਾਹਿਬ ਵੀ ਲੱਗਦੇ ਰਹੇ ਨੇ, ਭਾਈ ਗੁਰਦਾਸ ਵੀ ਲੱਗਦੇ ਰਹੇ ਨੇ, ਮੀਆਂ ਮੀਰ ਜੀ ਵਰਗੇ ਸਾਧੂ ਵੀ ਲੱਗਦੇ ਰਹੇ ਨੇ। ਇਹ ਨਾ ਸਮਝੋ ਵੀ ਮੈਂ ਮੁਸਲਮਾਨਾਂ ਨਾਲ ਜਾਂ ਹਿੰਦੂਆਂ ਨਾਲ ਕੋਈ ਨਫ਼ਰਤ ਕਰਦਾ, ਨਹੀਂ। ਕੋਈ ਬੋਲੇ ਰਾਮ ਰਾਮ ਕੋਈ ਖੁਦਾਏ, ਕੋਈ ਸੇਵਾ ਗੁਸਾਈਆਂ ਕੋਈ ਅਲਾਹੇ, ਕੋਈ ਰਾਮ ਰਾਮ ਆਖੋ ਅੱਲਾ ਅੱਲਾ ਆਖੋ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਪਰ ਜਿੱਥੇ ਸਿੱਖ ਸਿਧਾਂਤਾਂ ਦੀ ਗੱਲ ਹੈ, ਉੱਥੇ ਗੁਰੂ ਦੀ ਬਾਣੀ ਦਾ ਹੀ ਬੋਲਬਾਲਾ ਹੋਵੇਗਾ, ਗੁਰੂ ਦਾ ਹੀ ਸਿਧਾਂਤ ਪ੍ਰਫੁੱਲਤ ਹੋਵੇਗਾ। ਤੋ ਸਿੱਖ ਧਰਮ ਦੇ ਕਿਸੇ ਵੀ ਗ੍ਰੰਥ ਵਿੱਚ ਮੀਆਂ ਮੀਰ ਜੀ ਵੱਲੋਂ ਨੀਂਹ ਰੱਖੀ ਗਈ ਪ੍ਰਾਚੀਨ ਖਰੜਿਆਂ ਤਾਈਂ ਨਹੀਂ ਆਇਆ। ਇਹ ਸ਼ਰਾਰਤ ਬੂਟੇ ਸ਼ਾਹ ਦੀ ਸੀ ਔਰ ਇਸੇ ਤਰ੍ਹਾਂ ਹੀ ਪ੍ਰਚਲਿਤ ਹੋ ਗਈ ਤੇ ਆਪਾਂ ਉਦਾਂ ਹੀ ਪ੍ਰਸੰਗ ਗਾਉਣ ਲੱਗ।
ਸਿੰਘ ਨੇ ਇਸ ਦੇ ਉੱਤੇ ਇੱਕ ਰੁਬਾਈ ਲਿਖੀ ਹੈ। ਸਾਈਂ ਮੀਆਂ ਮੀਰ ਨੇ ਜਦ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੱਤੀ ਤਵੀ ਤੇ ਦੇਖਿਆ, ਕਹਿੰਦੇ ਨੇ ਵਕਤ ਦਾ ਇਹ ਚੋਟੀ ਦਾ ਫਕੀਰ ਰੋ ਉੱਠਿਆ। ਔਰ ਜਹਾਂਗੀਰ ਨੂੰ ਦੁੱਖ ਵੀ ਇਸੇ ਗੱਲ ਦਾ ਸੀ ਕਿ ਸਾਈਂ ਮੀਆਂ ਮੀਰ, ਜਿਸ ਦੇ ਰਾਹੀਂ ਅਸੀਂ ਚਾਹੁੰਦੇ ਸੀ ਕਿ Punjab ਦੇ ਤਬਲੀਗ ਦਾ ਕੰਮ ਹੋਵੇ, ਇਸਲਾਮ ਫੈਲੇ ਮੀਆਂ ਮੀਰ ਦੇ ਆਸਰੇ ਤੇ, ਇਹ ਤੇ ਆਪਣਾ ਮਸਤਕ ਗੁਰੂ ਅਰਜਨ ਦੇਵ ਜੀ ਦੇ ਕਦਮਾਂ ਤੇ ਰੱਖ ਬੈਠਾ ਹੈ। ਇਹ ਤੇ ਸੁਖਮਨੀ ਸਾਹਿਬ ਪੜ੍ਹਨ ਲੱਗ ਪਿਆ। ਔਰ ਗੁਰੂ ਅਰਜਨ ਦੇਵ ਜੀ ਨੇ ਇਸ ਨੂੰ ਇਤਨਾ ਵੱਡਾ ਮਾਣ ਦਿੱਤਾ ਕਿ ਹਰਿਮੰਦਰ ਸਾਹਿਬ ਦੀ ਬੁਨਿਆਦ ਮੀਆਂ ਮੀਰ ਰੱਖਦਾ ਹੈ। ਥੋੜੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ।
ਅੱਜ ਜੈਸੀ ਤੰਗ ਦਿਲੀ ਦਾ ਅਸੀਂ ਮੁਜ਼ਾਹਰਾ ਕਰ ਰਹੇ ਹਾਂ ਨਾ, ਗੁਰੂ ਘਰ ਇਤਨਾ ਤੰਗ ਦਿਲ ਨਹੀਂ ਹੈ। ਸ਼ਾਇਦ ਦੁਨੀਆ ਦੇ ਇਤਨਾ ਕੋਈ ਧਰਮ ਫਰਾਗ ਦਿਲ ਨਹੀਂ ਜਿਤਨਾ ਸਿੱਖ ਧਰਮ ਹੈ। ਇਸ ਗੁਰਦੁਆਰੇ 'ਚ ਅੱਲਾ ਦੀ ਧੁਨੀ ਵੀ ਲੱਗ ਸਕਦੀ ਹੈ, ਰਾਮ ਦੀ ਧੁਨੀ ਵੀ ਲੱਗ ਸਕਦੀ ਹੈ। ਅੱਲਾ ਅੱਲਾ ਪਏ ਕਰਦੇ ਨੇ ਬਾਬਾ ਫਰੀਦ, ਰਾਮ ਨਾਮ ਦਾ ਜਪ ਪਏ ਜਪਦੇ ਨੇ ਰਾਮਾਨੰਦ ਪਰਮਾਨੰਦ, ਗੋਬਿੰਦ ਗੋਬਿੰਦ ਦੀ ਧੁਨੀ ਅਲਾਪਦਾ ਪਿਆ ਜੈਦੇਵ। ਗੋਬਿੰਦ ਗੋਬਿੰਦ ਏਤ ਜਪ ਨਰ ਸਕਲ ਸਿੱਧ ਪਦਨ, ਜੈਦੇਵ ਆਇਓ ਤਸ ਫਟੰ ਬਹੁ ਭੂਤ ਸਰਬਗਤਨ। ਮਸਜਿਦ ਵਿੱਚ ਰਾਮ ਨਾਮ ਲਈ ਕੋਈ ਜਗ੍ਹਾ ਨਹੀਂ, ਮੰਦਰ ਦੇ ਵਿੱਚ ਅੱਲਾ ਦੀ ਧੁਨੀ ਨਹੀਂ ਅਲਾਪੀ ਜਾ ਸਕਦੀ, ਖੁਦਾ ਦੀ ਕੋਈ ਚਰਚਾ ਨਹੀਂ, ਅਲੱਗ ਨੇ। ਇੱਕੋ ਹੀ ਤੇ ਰੂਹ ਹੈ ਜ਼ਮੀਨ ਦੇ ਵਿੱਚ ਧਾਰਮਿਕ ਮੰਦਰ ਹੈ ਜਿਸ ਦੇ ਗੁਰਦੇਵ ਕਹਿੰਦੇ ਨੇ, ਬਲਹਾਰੀ ਜਾਉ ਜੇਤੇ ਤੇਰੇ ਨਾਮ ਹੈ। ਅਸੀਂ ਸਦਕੇ ਜਾਂਦੇ ਹਾਂ ਜਿਤਨੇ ਵੀ ਤੇਰੇ ਨਾਮ ਨੇ। ਇਹ ਗੱਲ ਵੱਖਰੀ ਹੈ, ਨਾ ਸਮਝ ਲੋਕਾਂ ਨੇ ਜਿਸ ਦਿਨ ਦਾ ਧਰਮ ਨੂੰ ਆਪਣੇ ਹੱਥਾਂ 'ਚ ਲਿਆ, ਧਰਮ ਨੂੰ ਸੰਕੀਰਨ ਕਰ ਦਿੱਤਾ ਹੈ। ਰਾਜਨੀਤਿਕ ਲੋਕਾਂ ਨੇ ਜਿਸ ਦਿਨ ਦੇ ਗੁਰਦੁਆਰਿਆਂ ਦੀ ਬਾਗਡੋਰ ਸੰਭਾਲੀ ਹੈ, ਉਸ ਦਿਨ ਦਾ ਧਰਮ ਦਾ ਰਸ ਕਿਸੇ ਹੱਦ ਤੱਕ ਦੂਰ ਚਲਾ ਗਿਆ। ਐਵੇਂ ਵਿਚਕਾਰ ਗੱਲ ਆ ਗਈ, ਰਾਜਨੀਤੀ ਚਲਾਵਨ ਰਾਜਨੀਤਿਕ, ਧਾਰਮਿਕ ਮੰਦਰ ਚਲਾਨ ਧਾਰਮਿਕ ਮਨੁੱਖ, ਤੇ ਮਸਲਾ ਹੱਲ ਹੋਣਾ ਸੀ। ਖੈਰ, ਸਾਈਂ ਮੀਆਂ ਮੀਰ ਦੇ ਰਾਹੀਂ ਜਹਾਂਗੀਰ ਚਾਹੁੰਦਾ ਸੀ ਇਸਲਾਮ ਫੈਲੇ, ਤਬਲੀਗ ਦਾ ਕੰਮ ਹੋਵੇ, ਪਰ ਮੀਆਂ ਮੀਰ ਆਪਣਾ ਮਸਤਕ ਗੁਰੂ ਅਰਜਨ ਦੇਵ ਜੀ ਦੇ ਕਦਮਾਂ ਤੇ ਰੱਖ ਬੈਠਾ ਸੀ। ਇਹਨੂੰ ਸਕੂਨ ਮਿਲਦਾ ਸੀ ਸੁਖਮਨੀ ਸਾਹਿਬ ਦੇ ਪਾਠ ਦੇ ਚੋਂ, ਔਰ ਸਤਿਗੁਰ ਨੇ ਵੀ ਇਸ ਨੂੰ ਇਤਨਾ ਸਨਮਾਨ ਦਿੱਤਾ ਕਿ ਸਿੱਖ ਜਗਤ ਦਾ ਔਰ ਸਾਰੀ ਦੁਨੀਆ ਦਾ ਜਦ ਕੇਂਦਰੀ ਅਸਥਾਨ ਉਸਰਨ ਲੱਗਾ ਤੀਰਥ ਹਰੀ ਮੰਦਰ, ਉਹਦੀ ਬੁਨਿਆਦ ਮੀਆਂ ਮੀਰ ਨੇ ਰੱਖੀ। ਇਸ ਦੇ ਕੰਨਾਂ ਜਦ ਖਬਰ ਪਹੁੰਚੀ ਕਿ ਤਸੀਹੇ ਦੇ ਕੇ ਸ਼ਹੀਦ ਕਰ ਦੇਣ ਦਾ ਹੁਕਮ ਜਹਾਂਗੀਰ ਕਰ ਗਿਆ। ਸਤ ਤੇ ਸਤਾ ਬਹੁਤ ਲੰਬੇ ਸਮੇਂ ਤੱਕ ਆਪਸ ਦੇ ਟਕਰਾਂਦੀ ਰਹੀ ਹੈ ਔਰ ਅੱਜ ਵੀ ਇਹ ਬਦ।
ਵੀਰੋ, ਮੈਂ ਆਪਣੀ ਰਾਏ ਦਿੰਦਾ ਮੈਂ ਕਿ ਮੈਂ ਨਹੀਂ ਜਾਣਦਾ ਕਿ ਅਸਲ ਦੇ ਵਿੱਚ ਹਕੀਕਤ ਕੀ ਹੈ, ਕੀ ਨੀਂਹ ਪੱਥਰ ਮੀਆਂ ਮੀਰ ਸਰਕਾਰ ਨੇ ਰੱਖੀ ਹੈ ਜਾਂ ਕਿ ਨਹੀਂ ਰੱਖੀ। ਮੈਂ ਵੀਰੋ ਆਪਣੀ ਰਾਏ ਤੁਹਾਨੂੰ ਦੇ ਸਕਦਾ ਮੈਂ ਕਿ ਵੀਰੋ, ਹਰ ਧਰਮ ਦੇ ਵਿੱਚ ਨਾ ਕੁਝ ਇਹੋ ਜਿਹੇ ਵਿਦਵਾਨ ਜ਼ਰੂਰ ਹੁੰਦੇ ਆ, ਸਾਡੇ ਧਰਮ ਦੇ ਵਿੱਚ ਵੀ ਹੈ ਵਾ, ਜਿਹੜੇ ਦੂਸਰੇ ਧਰਮਾਂ ਦੇ ਹੀ ਖਿਲਾਫ ਬੋਲਦੇ ਆ, ਜਿਹੜੇ ਦੂਸਰੇ ਧਰਮਾਂ ਦੇ ਜਾਂ ਆਪਣੇ ਹੀ ਵਿਦਵਾਨਾਂ ਦੇ ਖਿਲਾਫ ਬੋਲਦੇ ਆ। ਕੀ ਹੈ ਕਿ ਵੀਰੋ, ਅਸਲ ਦੇ ਵਿੱਚ ਜਦੋਂ ਕੋਈ ਵਿਦਵਾਨ ਦੂਸਰੇ ਧਰਮ ਦੇ ਖਿਲਾਫ ਗੱਲ ਕਰੇਗਾ, ਦੂਸਰੇ ਧਰਮ ਨੂੰ ਨੀਵਾਂ ਦਿਖਾਏਗਾ, ਫਿਰ ਲੋਕ ਉਹਦੀ ਬੜੀ ਵਾਹ ਵਾਹ ਕਰਨਗੇ, ਲੋਕ ਉਹਨੂੰ ਬੜਾ ਪਿਆਰ, ਸਤਿਕਾਰ, ਸਨਮਾਨ ਦੇਣਗੇ ਤੇ ਬੜੀ ਇੱਜ਼ਤ ਦੇਣਗੇ। ਬਾਕੀ ਜਿਹੜੀ ਵੀਰੋ ਦੇਖੋ, ਤੁਸੀਂ ਸੰਤ ਸਿੰਘ ਮਸਕੀਨ ਦੀ ਵੀ ਕਥਾ ਗੱਲ ਸੁਣੀ ਹੈ, ਬਾਬਾ ਬੰਤਾ ਸਿੰਘ ਦੀ ਵੀ, ਉਹ ਕਹਿੰਦੇ ਆ ਜੀ ਕਿ ਨੀਂਹ ਪੱਥਰ ਗੁਰੂ ਸਾਹਿਬ ਨੇ ਰੱਖੀ ਸੀ, ਬਾਬਾ ਜਿਹੜੇ ਮੀਆਂ ਮੀਰ ਸਰਕਾਰ ਹੈ ਉਹਨਾਂ ਨੇ ਬਾਅਦ ਦੇ ਵਿੱਚ ਉਹਨੂੰ ਹੱਥ ਰੱਖਿਆ। ਵੀਰੋ, ਇਹ ਗੱਲ ਤੇ ਹੈ ਹੀ ਨਹੀਂ ਹੈ ਕਿ ਕਿਹਨੇ ਨੀਂਹ ਪੱਥਰ ਰੱਖਿਆ ਸੀ। ਦੇਖੋ, ਗੁਰੂ ਸਾਹਿਬ ਨੇ ਮੀਆਂ ਮੀਰ ਸਰਕਾਰ ਨੂੰ ਇੱਕ ਸਨਮਾਨ, ਸਤਿਕਾਰ, ਇੱਕ ਪਿਆਰ ਮੁਹੱਬਤ ਦੀ ਨੀਂਹ ਰੱਖੀ ਸੀ। ਅਸਲ ਵੀਰੋ ਮੈਸੇਜ, ਪੈਗਾਮ ਇਹ ਹੈ, ਨਾ ਕਿ ਇਹ ਹੈ ਕਿ ਨੀਂਹ ਪੱਥਰ ਰੱਖਿਆ। ਪੈਗਾਮ ਇਹ ਸੀ, ਨੀਅਤ ਇਹ ਸੀ। ਅਗਰ ਕੋਈ ਵੀ ਅਸੀਂ ਕੰਮ ਕਰਨੇ ਹੈ, ਸਾਡੀ ਨੀਅਤ ਕੀ ਹੈ ਵੀਰੋ, ਅਸਲ ਉਹ ਮੈਟਰ ਕਰਦੀ ਹੈ। ਜਿਸ ਤਰ੍ਹਾਂ ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ, ਅਗਰ ਅਸੀਂ ਕੋਈ ਵੀ ਕੰਮ ਕਰਨੇ ਆ, ਉਹਦਾ ਅਜਰ ਸਵਾਬ ਸਾਡੀ ਨੀਅਤ ਤੇ ਹੁੰਦਾ ਵਾ। ਅਗਰ ਅਸੀਂ ਲੰਗਰ ਲਾਉਂਦੇ ਆ ਤੇ ਸਾਡੀ ਨੀਅਤ ਇਹ ਹੈ ਕਿ ਲੋਕ ਕਹਿਣ ਜੀ ਬੜਾ ਲੰਗਰ ਲਾਉਂਦਾ ਵਾ, ਇਹ ਬੜਾ ਰਹਿਮ ਦਿਲ ਹੈਗਾ, ਤੇ ਫਿਰ ਸਾਨੂੰ ਉਸ ਦਾ ਸਵਾਬ, ਉਸ ਦਾ ਅਜਰ ਨਹੀਂ ਮਿਲੇਗਾ। ਲੇਕਿਨ ਅਗਰ ਸਾਡੀ ਨੀਅਤ ਇਹ ਹੈ ਕਿ ਮੈਂ ਕਿਸੇ ਨੂੰ ਖਾਣਾ ਖਿਲਾ ਰਿਹਾ ਕਿਉਂਕਿ ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ ਨੇ ਹੁਕਮ ਦਿੱਤਾ ਵਾ, ਮੈਂ ਅੱਲਾਹ ਨੂੰ ਰਾਜ਼ੀ ਕਰਨ ਵਾਸਤੇ ਖਿਲਾ ਰਿਹਾ ਹਾਂ, ਵੀਰੋ ਕੰਮ ਇੱਕ ਹੀ ਹੈ, ਪਰ ਉਸ ਦੀ ਮਕਸਦ ਬਦਲ ਜਾਂਦਾ, ਪਰ ਉਸ ਦਾ ਅਜਰ ਬਦਲ ਜਾਂਦਾ। ਇਸੇ ਤਰ੍ਹਾਂ ਹੀ ਮੈਨੂੰ ਲੱਗਦਾ ਹੈ ਕਿ ਗੁਰੂ ਸਾਹਿਬ ਨੇ ਜਿਹੜਾ ਨੀਂਹ ਪੱਥਰ ਰੱਖਿਆ ਸੀ ਤਾਂ ਕਿ ਮੁਸਲਮਾਨ ਤੇ ਸਿੱਖਾਂ ਦੇ ਵਿੱਚ ਮੁਹੱਬਤ, ਪਿਆਰ ਰਵੇ ਵੀਰੋ, ਕਿਸੇ ਦੇ ਖਿਲਾਫ ਨਫ਼ਰਤ ਨਾ ਪੈਦਾ ਹੋਵੇ। ਵੈਸੇ ਵੀ ਸਿੱਖਇਜ਼ਮ ਦੇ ਵਿੱਚ ਦੂਸਰੇ ਧਰਮਾਂ ਦਾ ਵੀ ਸਤਿਕਾਰ ਕੀਤਾ ਜਾਂਦਾ ਹੈ, ਕਿਸੇ ਵੀ ਧਰਮ ਦੇ ਖਿਲਾਫ ਕੋਈ ਨਫ਼ਰਤ, ਬੁਗਜ਼ ਨਹੀਂ ਹੁੰਦਾ। ਦਰਬਾਰ ਸਾਹਿਬ ਜਿਸ ਤਰ੍ਹਾਂ ਕਿ ਕੋਈ ਵੀ ਬੰਦਾ, ਕਿਸੇ ਵੀ ਧਰਮ ਦਾ ਬੰਦਾ ਜਾ ਸਕਦਾ ਹੈ, ਕਿਸੇ ਨੂੰ ਕੋਈ ਰੋਕ ਟੋਕ ਨਹੀਂ, ਕਿਸੇ ਨੂੰ ਨਹੀਂ ਪੁੱਛਿਆ ਜਾਂਦਾ ਉਹਦਾ ਧਰਮ ਕੀ ਹੈ, ਬਸ ਜਿਹਨੇ ਜਾਣਾ ਚਾਹਵੇ ਉਹ ਜਾ ਸਕਦਾ ਹੈ। ਬਾਕੀ ਵੀਰੋ, ਕਿਉਂਕਿ ਮੈਨੂੰ ਨਹੀਂ ਪਤਾ ਇਹਦੀ ਅਸਲ ਕੀ ਹਿਸਟਰੀ ਹੈ, ਤੁਸੀਂ ਹੀ ਇਸ ਦੇ ਬਾਰੇ ਆਪਣੀ ਰਾਏ ਦੇ ਕੇ ਮੇਰੇ ਵੀ ਇਲਮ ਦੇ ਵਿੱਚ ਇਜ਼ਾਫਾ ਕਰੋ ਕਿ ਇਹ ਦੋਨਾਂ ਵਿਦਵਾਨਾਂ ਵਿੱਚੋਂ ਕਿਹੜਾ ਵਿਦਵਾਨ ਠੀਕ ਹੈ ਦਰਬਾਰ ਸਾਹਿਬ ਦੀ ਨੀਂਹ ਪੱਥਰ ਨੂੰ ਲੈ ਕੇ ਜਿਹੜਾ ਇਹ ਸਾਡੇ ਸਾਹਮਣੇ ਮਸਲਾ ਆਇਆ ਹੈ। ਇੱਕ ਦੋਸਤ ਨੇ ਵੀਡੀਓ ਸ਼ੇਅਰ ਕੀਤੀ ਸੀ ਤੇ ਵੀਰੋ ਤੁਹਾਡੇ ਨਾਲ ਮੈਂ ਸ਼ੇਅਰ ਕਰ ਦਿੱਤੀ ਤਾਂ ਕਿ ਮੈਂ ਆਪਣੇ ਸਿੱਖ ਵੀਰਾਂ ਦੀ ਰਾਏ ਲਵਾਂ, ਤਾਂ ਕਿ ਮੇਰੇ ਵੀ ਇਲਮ ਦੇ ਵਿੱਚ ਇਜ਼ਾਫਾ ਹੋਵੇ। ਇਸ ਕਰਕੇ ਵੀਰੋ ਲਾਜ਼ਮਨ ਤੁਸੀਂ ਦਲਾਇਲ ਨਾਲ ਇਸ ਗੱਲ ਦਾ ਮੈਨੂੰ ਕਮੈਂਟ ਲਾਜ਼ਮੀ ਕਰਨਾ। ਬਾਕੀ ਵੀਰੋ ਤੁਹਾਨੂੰ ਕਿਸ ਤਰ੍ਹਾਂ ਲੱਗੀ ਕਥਾ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾਹ ਹਾਫਿਜ਼।